ਇਸ ਵੇਲੇ ਅਸੀਂ punjabi university patiala ਦੇ ਵਿੱਚ ਉਸ ਜਗ੍ਹਾ ਤੇ ਹਾਜ਼ਰ ਹਾਂ ਜਿੱਥੇ ਦੀਆਂ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਨੇ ਕਿ ਇੱਥੇ ਮਹਾਨ ਕੋਸ਼, ਜਿਹੜਾ ਕਿ ਸਾਡਾ ਸਿੱਖ ਇਨਸਾਈਕਲੋਪੀਡੀਆ ਉਹਨੂੰ ਮੰਨਿਆ ਜਾਂਦਾ, ਭਾਈ ਕਾਹਨ ਸਿੰਘ ਨਾਭਾ ਜੀ ਨੇ ਲੰਬੀ ਤਪੱਸਿਆ ਕਰਕੇ ਜਿਹੜਾ ਸੀ ਹੋਂਦ ਵਿੱਚ ਲਿਆਂਦਾ ਸੀਗਾ ਔਰ ਇਹਦੇ ਵਿੱਚ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਭਾਈ ਕਾਹਨ ਸਿੰਘ ਨਾਭਾ ਨੇ ਦਿੱਤੀ ਸੀ। ਜਦੋਂ ਕੱਲ੍ਹ ਦੀਆਂ ਇਹ ਖਬਰਾਂ ਸੋਸ਼ਲ ਮੀਡੀਆ ਤੇ ਔਰ ਦੂਸਰਾ ਨੈਸ਼ਨਲ ਮੀਡੀਆ ਤੇ ਪ੍ਰਿੰਟ ਮੀਡੀਆ ਦੇ ਉੱਤੇ ਆ ਰਹੀਆਂ ਸੀ, ਨੌਜਵਾਨਾਂ ਨੇ ਇੱਥੋਂ, ਜਿਹੜੇ ਸਾਡੇ ਨੌਜਵਾਨ ਇੱਥੇ punjabi university patiala 'ਚ ਪੜ੍ਹਦੇ, ਉਹਨਾਂ ਨੇ ਫੋਨ ਤੇ ਜਾਣਕਾਰੀ ਦਿੱਤੀ। ਤਾਂ ਮੈਂ ਅੱਜ ਉੱਥੇ punjabi university patiala 'ਚ ਪੁੱਜਿਆ ਤਾਂ ਮੈਨੂੰ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਇੱਥੇ ਜਿਹੜਾ ਹੈ ਨੌਜਵਾਨਾਂ ਦੇ ਵੱਲੋਂ, ਜਿਹੜੇ ਸਟੂਡੈਂਟ ਨੇ, ਵਿਦਿਆਰਥੀ, ਉਹਨਾਂ ਵੱਲੋਂ ਇਹ ਆਵਾਜ਼ ਉਠਾਈ ਗਈ ਕਿ ਜੋ ਬੇਅਦਬੀ ਜਿਹੜੀ ਹੈ ਇੱਥੇ ਯੂਨੀਵਰਸਿਟੀ ਦੇ ਗਲਿਆਰੇ ਦੇ ਅੰਦਰ ਹੋ ਰਹੀ ਹੈ। ਮੈਂ ਜਦੋਂ ਪਹੁੰਚਿਆ, ਮੈਂ ਦੇਖਿਆ, ਬੜਾ ਭਾਰੀ ਮਨ ਨੂੰ ਦੁੱਖ ਹੋਇਆ ਕਿ ਕਿਸ ਤਰ੍ਹਾਂ ਜੋ ਮਹਾਨ ਕੋਸ਼, ਜਿਹਦੇ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ ਹੀ ਪੰਕਤੀਆਂ ਜਾਂ ਸ਼ਬਦ ਨਹੀਂ, ਜਿਹਦੇ ਵਿੱਚ ਕੁਰਾਨ ਦੇ, ਗੀਤਾ ਦੇ, ਬਾਈਬਲ ਦੇ, ਵੱਖ-ਵੱਖ ਧਰਮ ਗ੍ਰੰਥਾਂ ਦੇ ਜਿਹੜੇ ਸ਼ਲੋਕ ਆ, ਉਹਨਾਂ ਬਾਬਤ ਵੀ ਜਾਣਕਾਰੀ ਜਿਹੜੀ ਆ ਮਹਾਨ ਕੋਸ਼ ਦੇ ਵਿੱਚ ਦਿੱਤੀ ਗਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਜਾਣਕਾਰੀ, ਵਿਆਖਿਆ, ਇਤਿਹਾਸਕ ਸਥਾਨਾਂ ਬਾਰੇ, ਇਤਿਹਾਸਕ ਸ਼ਬਦਾਂ ਬਾਰੇ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਭਾਈ ਕਾਹਨ ਸਿੰਘ ਜੀ ਨਾਭਾ, ਜਿਹੜੇ ਬਹੁਤ ਹੀ ਰੋਸ਼ਨ ਦਿਮਾਗ ਹੋਏ ਆ ਸਿੱਖ ਪੰਥ ਦੇ ਵਿੱਚ, ਉਹਨਾਂ ਦੀ ਸਾਲਾਂ ਬੱਧੀ ਤਪੱਸਿਆ ਤੋਂ ਬਾਅਦ ਇਹ ਮਹਾਨ ਕੋਸ਼ ਜਿਹੜਾ ਹੋਂਦ ਵਿੱਚ ਆਇਆ ਸੀ। ਔਰ ਮੈਨੂੰ ਇਹਦੀ ਜਾਣਕਾਰੀ ਮਿਲੀ ਹੈ। ਮੈਂ ਜੋ ਇੱਥੇ ਦੇ ਮੌਜੂਦਾ ਵੀਸੀ ਨੇ, ਵਾਈਸ ਚਾਂਸਲਰ ਨੇ punjabi university ਦੇ, ਮੈਂ ਉਹਨਾਂ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਆ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਜੋ ਮਹਾਨ ਕੋਸ਼ ਅੱਜ ਤੋਂ 5-7 ਸਾਲ ਪਹਿਲਾਂ ਇਹਦੀ ਛਪਾਈ ਹੋਈ ਸੀ ਚਾਰ ਭਾਗਾਂ ਦੇ ਵਿੱਚ, ਤੇ ਇਹਦੇ 'ਚ ਹਜ਼ਾਰਾਂ ਗਲਤੀਆਂ ਜਿਹੜੀਆਂ ਸੀ ਉਹ ਆਈਆਂ ਸਾਹਮਣੇ, ਕਿ ਹਜ਼ਾਰਾਂ ਗਲਤੀਆਂ ਛਾਪੇ ਦੇ ਵਿੱਚ ਛਪੀਆਂ ਸਨ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਨਵੋਲਵ ਹੋਈ ਇਸ ਦੇ ਵਿੱਚ, ਔਰ ਇਸ ਤਰ੍ਹਾਂ ਸਿੱਖ ਵਿਦਵਾਨ ਜਿਹੜੇ ਇੰਟੈਲੈਕਚੁਅਲ ਸਨ ਉਹ ਵੀ ਇਨਵੋਲਵ ਹੋਏ, ਔਰ ਇਹ ਮਸਲਾ ਕੋਰਟ ਕਚਹਿਰੀਆਂ ਤੱਕ ਵੀ ਗਿਆ, ਇਹ ਮਸਲਾ ਪੰਜਾਬ ਦੀ ਵਿਧਾਨ ਸਭਾ 'ਚ ਵੀ ਗਿਆ। ਔਰ ਪਿਛਲੇ ਦਿਨੀ ਪਹਿਲਾਂ ਤਾਂ ਇਹ ਗੱਲ ਸਾਹਮਣੇ ਆਈ ਸੀ ਕਿ ਅੰਤਿਕਾ ਲਾ ਕੇ, ਸੋਧਾਂ ਲਾ ਕੇ ਇਸ ਮਹਾਨ ਕੋਸ਼ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ, ਪਰ ਬਾਅਦ ਵਿੱਚ ਇਹ ਫੈਸਲਾ ਹੋਇਆ ਕਿ ਅੰਤਿਕਾ ਲਗਾ ਕੇ ਵੀ ਇਹ ਜਿਹੜੀ ਪੁਸਤਕ ਹੈ ਇਹ ਲੋਕਾਂ ਤੱਕ ਨਾ ਪਹੁੰਚਾਈ ਜਾਵੇ, ਇਹਦੇ 'ਚ ਬਹੁਤ ਸਾਰੀ ਜਿਹੜੀ ਗਲਤ ਜਾਣਕਾਰੀ ਜਾਂ ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਉਹ ਛਪ ਚੁੱਕੀਆਂ ਨੇ। ਤਾਂ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਇਹ ਜਿਹੜੇ ਕਿਤਾਬਾਂ ਛਪੀਆਂ ਹੋਈਆਂ ਨੇ ਚਾਰ ਭਾਗਾਂ 'ਚ, ਇਹਨਾਂ ਨੂੰ ਡਿਸਟਰੋਏ ਕਰ ਦਿੱਤਾ ਜਾਵੇ, ਇਹਨਾਂ ਨੂੰ ਜਿਹੜੀਆਂ ਲੋਕਾਂ 'ਚ ਜਾ ਚੁੱਕੀਆਂ ਉਹਨਾਂ ਨੂੰ ਵੀ ਵਾਪਸ ਬੁਲਾਇਆ ਜਾਵੇ। ਤੇ ਮੈਨੂੰ ਵੀਸੀ ਸਾਹਿਬ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਅਸੀਂ ਬਹੁਤ ਸਾਰੀਆਂ ਪੁਸਤਕਾਂ ਜਿਹੜੀਆਂ ਵਾਪਸ ਵੀ ਬੁਲਾਈਆਂ, ਪਰ ਜੋ ਇਹਨਾਂ ਪੁਸਤਕਾਂ ਨੂੰ ਖਤਮ ਕਰਨ ਦਾ ਤਰੀਕਾ ਸੀ ਉਹ ਗਲਤ ਚੁਣਿਆ ਗਿਆ। ਜਿਸ ਤਰੀਕੇ ਦੇ ਨਾਲ ਜਿੱਥੇ ਗੁਰਬਾਣੀ ਛਪੀ ਹੁੰਦੀ ਹੈ, ਸ੍ਰੀ ਗੋਇੰਦਵਾਲ ਸਾਹਿਬ ਜਾਂ ਹੋਰ ਜਿੰਨੇ ਵੀ ਅੰਗੀਠਾ ਸਾਹਿਬ ਨੇ, ਉੱਥੇ ਧਾਰਮਿਕ ਪੋਥੀਆਂ ਪੁਸਤਕਾਂ ਨੂੰ ਅਗਨ ਭੇਟ ਕੀਤਾ ਜਾਂਦਾ ਮਰਜ਼ਾਦਾ ਦੇ ਤਹਿਤ। ਔਰ ਇਹ punjabi university ਜੋ ਵੀਸੀ ਸਾਹਿਬ ਨੇ ਦੱਸਿਆ ਕਿ ਉਹਨਾਂ ਵੱਲੋਂ 3-4 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਇਸ ਨੂੰ ਡਿਸਟਰੋਏ ਕਰਨ ਵਾਸਤੇ, ਪਰ ਉਹਨਾਂ ਦੇ ਕਹਿਣ ਅਨੁਸਾਰ ਕਿ ਅਸੀਂ ਵਾਤਾਵਰਨ ਨੂੰ ਸੰਬੰਧ ਸਾਹਮਣੇ ਰੱਖਦੇ ਹੋਏ ਇਕੋ ਫਰੈਂਡਲੀ ਵਾਲਿਆਂ ਦੀ ਜਿਹੜੀ ਉਹਨਾਂ ਨੇ ਵਿੱਚ ਸਲਾਹ ਲਈ, ਤਾਂ ਇਸ ਨੂੰ ਮਿੱਟੀ ਦੇ ਟੋਏ ਪੱਟ ਕੇ ਤੇ ਪਾਣੀ ਛੱਡ ਕੇ ਕਾਗਜ਼ ਗਾਲਣ ਦੀ ਇਹ ਪ੍ਰਕਿਰਿਆ ਜਿਹੜੀ ਉਹਨਾਂ ਵੱਲੋਂ ਅਪਣਾਈ ਗਈ। ਇੱਥੇ ਹੀ ਗਲਤੀ ਤੇ ਗੁਨਾਹ ਉਹਨਾਂ ਦੇ ਕੋਲੋਂ ਵੱਡਾ ਹੋਇਆ ਕਿ ਉਹਨਾਂ ਨੇ ਧਾਰਮਿਕ ਸੰਸਥਾ ਦਾ ਕਿਸੇ ਦਾ ਵੀ ਇਹਦੇ ਵਿੱਚ ਜਿਹੜਾ ਹੈਗਾ ਉਹ ਧਾਰਮਿਕ ਸੰਸਥਾ ਦੀ ਸਲਾਹ ਨਹੀਂ ਲਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਡਾਇਰੈਕਸ਼ਨ ਨਹੀਂ ਲਈ ਕਿ ਜਿਹੜੇ ਹਜ਼ਾਰਾਂ ਪੁਸਤਕਾਂ ਨੇ ਮਹਾਨ ਕੋਸ਼ ਦੀਆਂ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਡਿਸਟਰਾਏ ਕੀਤਾ ਜਾਵੇ, ਖਤਮ ਕੀਤਾ ਜਾਵੇ, ਕਿ ਉਹਦੇ ਵਿੱਚ ਗਲਤੀਆਂ ਛਪ ਚੁੱਕੀਆਂ ਨੇ। ਤਾਂ ਹੁਣ ਨੌਜਵਾਨਾਂ ਨੇ ਕੱਲ੍ਹ ਇੱਥੇ ਰੋਸ ਪ੍ਰਦਰਸ਼ਨ ਕੀਤਾ, ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਤਾਂ ਉਸ ਤੋਂ ਬਾਅਦ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ FIR ਜਿਹੜੀ ਆ 295 ਦੀ ਧਾਰਾ ਜਿਸ ਤਰ੍ਹਾਂ ਪਹਿਲਾਂ ਲਗਾਈ ਜਾਂਦੀ, ਉਹਦੇ ਤਹਿਤ FIR ਜਿਹੜੀ ਆ ਉਹ ਲਾਂਚ ਹੋਈ ਆ ਸੰਬੰਧਿਤ ਲੋਕਾਂ ਦੇ ਉੱਪਰ। ਹੁਣ ਅਗਾਂਹ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਜਿਸ ਤਰ੍ਹਾਂ punjabi university ਦਾ ਜੋ ਪ੍ਰਬੰਧਕੀ ਪ੍ਰਸ਼ਾਸਨ ਹੈ ਉਹ ਕਹਿ ਰਿਹਾ ਕਿ ਕੋਈ ਗਲਤ ਮਨਸਾ ਦੇ ਨਾਲ ਨਹੀਂ, ਅਚਨਚੇਤ ਇਹ ਜਿਹੜੀ ਗਲਤੀ ਸਾਡੇ ਕੋਲ ਹੋਈ, ਅਸੀਂ ਵਾਤਾਵਰਨ ਨੂੰ ਧਿਆਨ ਚ ਵਿੱਚ ਰੱਖਦੇ ਹੋਏ ਕਿ ਇੰਨੇ ਜਿਹੜੀ ਕਿਤਾਬਾਂ ਅਗਨ ਭੇਟ ਕਰਾਂਗੇ ਤੇ ਉਹ ਧੂੰਆਂ ਜਿਹੜਾ ਹੈਗਾ ਉਹ ਜਾਵੇਗਾ, ਉਸ ਕਾਰਨ ਕਰਕੇ ਅਸੀਂ ਇਹ ਜਿਹੜਾ ਸੀਗਾ ਰਸਤਾ ਚੁਣਿਆ। ਪਰ ਜਿੱਥੋਂ ਤੱਕ ਇਹ ਗੱਲ ਹੈ ਕਿ ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਲਿਆ, ਇਹ ਗਲਤੀ ਤੇ ਗੁਨਾਹ ਉਹਨਾਂ ਦੇ ਕੋਲੋਂ ਹੋਇਆ, ਇਹ ਅਗਾਂਹ ਜਾਂਚ ਦਾ ਵਿਸ਼ਾ, ਕਿਉਂਕਿ FIR launch ਹੋ ਚੁੱਕੀ ਹੈ, ਹੁਣ ਪੁਲਿਸ ਪ੍ਰਸ਼ਾਸਨ ਨੇ ਅੱਗੇ ਆਪਣੀ ਕਾਰਵਾਈ ਕਰਨੀ ਹੈ ਔਰ ਧਾਰਮਿਕ ਤੌਰ ਤੇ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਚੁੱਕਾ ਹੈ। ਤਾਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਜਿਹੜੀਆਂ ਡਾਇਰੈਕਸ਼ਨਾਂ ਆਈਆਂ ਨੇ, ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਿੰਘ ਇੱਥੇ ਖੜੇ ਆ, ਇੱਥੇ ਮੈਂਬਰ ਸਾਹਿਬ ਵੀ ਆ ਕੇ ਗਏ ਆ, ਮੈਨੇਜਰ ਸਾਹਿਬ ਵੀ ਆ ਕੇ ਗਏ ਆ, ਔਰ ਉਹਨਾਂ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਡਾਇਰੈਕਸ਼ਨ ਆਈ ਹੈ ਕਿ ਸਭ ਤੋਂ ਪਹਿਲਾਂ ਇਹਨਾਂ ਪੁਸਤਕਾਂ ਨੂੰ ਗੱਡੀਆਂ ਦੇ ਵਿੱਚ ਲੋਡ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਪਹੁੰਚਾਇਆ ਜਾਵੇ ਮਰਜ਼ਾਦਾ ਦੇ ਤਹਿਤ, ਤਾਂ ਕਿ ਉੱਥੇ ਇਹਨਾਂ ਦਾ ਮਰਜ਼ਾਦਾ ਦੇ ਤਹਿਤ ਜਿਹੜਾ ਹੈਗਾ ਜੋ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਅੰਤਮ ਜਿਹੜਾ ਸੰਸਕਾਰ ਆ ਉਹ ਹੋ ਸਕੇ, ਉੱਥੇ ਮਤਲਬ ਜਿਹੜਾ ਅਗਨ ਭੇਟ ਜਿਹੜਾ ਉਹ ਕੀਤਾ ਜਾ ਸਕੇ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਇੱਕ ਪੁਲਿਸ ਪ੍ਰਸ਼ਾਸਨ ਦੀ ਆ, ਪੁਲਿਸ ਪ੍ਰਸ਼ਾਸਨ ਨੇ ਕਾਨੂੰਨੀ ਤਰੀਕੇ ਦੇ ਨਾਲ ਕਰਨੀ ਆ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਡਾਇਰੈਕਸ਼ਨ ਆਈਆਂ ਨੇ, ਉਹਨਾਂ ਨੇ ਧਾਰਮਿਕ ਤੌਰ ਤੇ ਇਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੇਖਿਆ ਜਾਣਾ ਕਿ ਕਿਸ ਤਰੀਕੇ ਨਾਲ ਕੌਣ-ਕੌਣ ਗੁਨਾਹਗਾਰ ਲੋਕ ਨੇ। ਧਾਰਮਿਕ ਤੌਰ ਤੇ ਉਹਨਾਂ ਨੂੰ ਸਜ਼ਾ ਜਿਹੜੀ ਧਾਰਮਿਕ ਤੌਰ ਤੇ ਕਟਹਿਰੇ 'ਚ ਖੜਾ ਕਰਕੇ ਦਿੱਤੀ ਜਾਣੀ ਆ ਔਰ ਜਿਹੜੀ ਕਾਨੂੰਨੀ ਸਜ਼ਾ ਆ ਉਹ ਕਾਨੂੰਨੀ ਤਰੀਕੇ ਦੇ ਨਾਲ। ਪਰ ਮੈਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਇੱਥੇ ਸਿੱਧੇ ਤੌਰ ਤੇ ਮੈਂ ਸਮਝਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਇੱਥੇ ਹਾਜ਼ਰ ਹੋਇਆ, ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਔਰ ਨੌਜਵਾਨਾਂ ਨੇ ਜੋ ਮੈਨੂੰ ਇੱਥੇ ਪੜ੍ਹਨ ਵਾਲਿਆਂ ਜਾਣਕਾਰੀ ਦਿੱਤੀ ਹੈ, ਜਿਨ੍ਹਾਂ ਨੇ ਕੱਲ੍ਹ ਜਦੋਜਹਿਦ ਕਰਕੇ ਇਸ ਦੇ ਖਿਲਾਫ ਆਵਾਜ਼ ਉਠਾ ਕੇ FIR ਜਿਹੜੀ ਆ ਲਾਂਚ ਕਰਾਈ ਆ ਔਰ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਇੱਥੇ ਪੁੱਜਿਆ ਔਰ ਮੈਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਬਹੁਤ ਵੱਡੀ ਬੇਅਦਬੀ ਜਿਹੜੀ ਆ ਉਹ ਪ੍ਰਬੰਧਕ ਦੇ ਵੱਲੋਂ ਕੀਤੀ ਗਈ ਹੈ। ਯੂਨੀਵਰਸਿਟੀ ਦੇ ਪ੍ਰਬੰਧਕਾਂ ਨੂੰ ਇਹਦੇ 'ਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਡਾਇਰੈਕਸ਼ਨ ਲੈਣੀ ਚਾਹੀਦੀ ਸੀ। ਜਿਸ ਤਰੀਕੇ ਦੇ ਨਾਲ ਇੱਥੇ ਤੁਸੀਂ ਦੇਖ ਰਹੇ ਆ ਕਿ ਹਜ਼ਾਰਾਂ ਜਿਹੜੀਆਂ ਪੁਸਤਕਾਂ ਨੇ ਉਹ ਪੋਲੀਥੀਨ 'ਚ ਬੰਦ ਕਰਕੇ, ਜੇਕਰ ਇਹਨੂੰ ਗਾਲਣ ਦੇ ਵਾਸਤੇ ਵੀ ਆਪਾਂ ਇਹ ਰਸਤਾ ਚੁਣਿਆ ਸੀ ਤਾਂ ਪੋਲੀਥੀਨ ਤਾਂ ਉਤਾਰਿਆ ਜਾਣਾ ਚਾਹੀਦਾ ਸੀ। ਜਿਹੜੇ ਉੱਤੇ ਪੋਲੀਥੀਨ ਦੇ ਲਿਫਾਫੇ ਦੇ ਵਿੱਚ ਤਾਂ ਸੈਂਕੜੇ ਸਾਲ ਵੀ ਜਿਹੜਾ ਕਾਗਜ਼ ਸੀਗਾ ਉਹ ਡਿਸਟਰਾਏ ਨਹੀਂ ਸੀ ਹੋਣਾ, ਖਤਮ ਨਹੀਂ ਸੀ ਹੋਣਾ, ਗਲਣਾ ਨਹੀਂ ਸੀਗਾ। ਇਹ ਵੀ ਵੱਡੀ ਅਣਗਹਿਲੀ ਜਿਹੜੀ ਹੈ ਪ੍ਰਬੰਧਕੀ ਸਟਾਫ ਜਿਨ੍ਹਾਂ ਦੀ ਡਿਊਟੀ ਲੱਗੀ ਉਹਨਾਂ ਨੇ ਨਿਭਾਈ ਨਹੀਂ ਹੈ। ਉਹ ਵਾਕਈ ਇਹਦੇ ਵਿੱਚ ਜਿਹੜਾ ਗੁਨਾਹਗਾਰ ਨੇ ਕਿ ਉਹਨਾਂ ਨੇ ਇਸ ਗੱਲ ਨੂੰ ਧਿਆਨ ਨਹੀਂ ਦਿੱਤਾ ਔਰ ਜੇ ਨੌਜਵਾਨਾਂ ਨੇ ਕਿਹਾ ਤਾਂ ਉਹਨਾਂ ਨੂੰ ਸਗੋਂ ਟਾਲਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਐਸੀ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਨੂੰ ਜਿਹੜਾ ਹੈਗਾ ਉਹ ਉਹਨਾਂ ਦਾ ਧਿਆਨ ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹਨਾਂ ਨੌਜਵਾਨਾਂ ਨੇ ਬੜੇ ਜਾਬਤੇ 'ਚ ਰਹਿ ਕੇ ਇਹ ਸਾਰੀ ਕਾਰਵਾਈ ਨੂੰ ਅੱਗੇ ਵਧਾਇਆ। ਉਹ ਨੌਜਵਾਨ ਸਾਰੇ ਹੀ, ਚਾਹੇ ਉਹ ਸਟੂਡੈਂਟ ਨੇ ਚਾਹੇ ਬਾਹਰੋਂ ਆਏ, ਉਹ ਸਾਰੇ ਇਸ ਗੱਲ ਤੋਂ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜੀ ਕਾਨੂੰਨੀ ਕਾਰਵਾਈ ਆ ਉਸ ਨੂੰ ਕਰਵਾਇਆ ਤੇ ਅਗਾਂਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਲਿਆਂਦਾ। ਇਹ ਪੰਜਾਬ ਦੀ ਘਟਨਾ ਆ ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਆ ਕਿ ਉਹ ਉਹਨਾਂ ਦੇ ਪ੍ਰਚਾਰਕ, ਮੈਨੇਜਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਆ ਜਿਹੜੇ ਇਸ ਇਲਾਕੇ ਦੇ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਥੇ ਜਿਹੜਾ ਹੈਗਾ ਇਨੀਸ਼ੀਏਟਿਵ ਲੈਂਦਿਆਂ ਹੋਇਆਂ ਜਦੋਂ ਅਕਾਲ ਤਖਤ ਸਾਹਿਬ ਕੋਲੇ ਜਾਣਕਾਰੀ ਪਹੁੰਚੀ ਤਾਂ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਜਿਹੜੀ ਦਿਸ਼ਾ ਨਿਰਦੇਸ਼ ਹੁਣ ਦਿੱਤੇ ਗਏ ਆ, ਉਹਨਾਂ ਤੇ ਅਗਲੀ ਕਾਰਵਾਈ ਜਿਹੜੀ ਆ ਹੋਈ ਆ। ਮੈਨੂੰ ਪ੍ਰਚਾਰਕ ਸ਼੍ਰੋਮਣੀ ਕਮੇਟੀ ਉਹਨਾਂ ਨੇ ਦੱਸਿਆ ਕਿ ਉਹ ਸਾਰਾ ਬਾਇਓਡਾਟਾ ਬਣਾ ਕੇ ਸਾਰੀ ਕਾਰਵਾਈ ਨੂੰ ਕਿ ਕੌਣ-ਕੌਣ ਗੁਨਾਹਗਾਰ ਲੋਕ ਨੇ ਉਹਨਾਂ ਦੀ ਜਿਹੜੀ ਸਾਰੀ ਜਾਣਕਾਰੀ ਆ ਉਹ ਅਕਾਲ ਤਖਤ ਸਾਹਿਬ ਨੂੰ ਭੇਜ ਰਹੇ ਆ। ਤੇ ਮੈਂ ਸਮਝਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਸਖਤ ਐਕਸ਼ਨ ਲੈਣਾ ਚਾਹੀਦਾ ਔਰ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਨੂੰ ਵੀ ਇਸ ਤੇ ਪੂਰਾ ਜਿਹੜਾ ਹੈ ਉਹ ਸਖਤ ਐਕਸ਼ਨ ਲੈਣਾ ਚਾਹੀਦਾ ਕਿ ਪ੍ਰਬੰਧਕੀ ਸਟਾਫ ਦੇ ਵੱਲੋਂ ਇਹ ਗਲਤੀ ਜਿਹੜੀ ਆ, ਗੁਨਾਹ ਕਿਉਂ ਕੀਤਾ ਗਿਆ। ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ, ਕੋਈ ਧਾਰਮਿਕ ਮਸਲਾ ਹੋਵੇ ਜਾਂ ਕਿਸੇ ਤਰ੍ਹਾਂ ਦਾ, punjabi university ਪ੍ਰਬੰਧਕੀ ਸਟਾਫ ਦਾ ਫਰਜ਼ ਬਣਦਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਡਾਇਰੈਕਸ਼ਨਾਂ ਲਵੇ, ਧਾਰਮਿਕ ਸੰਸਥਾ ਤੋਂ ਡਾਇਰੈਕਸ਼ਨ ਲਵੇ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ, ਉੱਥੇ ਹੈੱਡ ਗ੍ਰੰਥੀ ਸਾਹਿਬਾਨ ਨੇ, ਮੈਨੇਜਰ ਸਾਹਿਬਾਨ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਇੱਥੇ, ਉਹਨਾਂ ਨੂੰ ਜਿਹੜਾ ਸੀਗਾ ਪਹਿਲਾਂ ਬੁਲਾ ਕੇ ਜਾਂ ਕੋਈ ਹੋਰ ਧਾਰਮਿਕ ਲੋਕ ਉਹਨਾਂ ਨੂੰ, ਚਾਹੇ ਉਹ ਯੂਨੀਵਰਸਿਟੀ ਚੋਂ ਹੋਣ ਚਾਹੇ ਬਾਹਰੋਂ ਹੋਣ, ਉਹਨਾਂ ਨੂੰ ਬੁਲਾ ਕੇ ਸਾਰੀ ਗੱਲਬਾਤ ਜਿਹੜੀ ਆ ਸਲਾਹ ਮਸ਼ਵਰੇ ਦੇ ਨਾਲ ਉਹਨਾਂ ਦੇ ਵਿਚਾਰ ਲੈ ਕੇ ਕਿ ਕਿਸ ਤਰੀਕੇ ਦੇ ਨਾਲ ਆ ਜਿਹੜੀਆਂ ਪੁਸਤਕਾਂ ਗਲਤ ਛਪੀਆਂ ਨੇ, ਜਿਹਦੇ ਬਾਰੇ ਡਾਇਰੈਕਸ਼ਨ ਹੋਈ ਆ ਕਿ 15 ਦਿਨਾਂ ਦੇ ਵਿੱਚ ਵਿੱਚ ਇਹਨੂੰ ਡਿਸਟਰੋਏ ਕਰਨਾ, ਤਾਂ ਉਹ ਕਿਸ ਤਰ੍ਹਾਂ ਕਰਨਾ, ਉਹ ਤਰੀਕਾ ਜ਼ਰੂਰ। ਹਰ ਚੀਜ਼ ਨੂੰ ਇਸ ਤਰੀਕੇ ਨਾਲ ਨਹੀਂ ਕਿ ਕਿਤਾਬਾਂ ਨੇ, ਕਿਤਾਬਾਂ ਨੂੰ ਵੈਸੇ ਤੇ ਕੋਈ ਵੈਸੇ ਕਿਤਾਬ ਹੋਵੇ ਉਹਨੂੰ ਵੀ ਡਿਸਟਰੋਏ ਕਿਸ ਤਰ੍ਹਾਂ ਕਰਨਾ, ਉਹਦਾ ਸਤਿਕਾਰ ਮਾਣ ਵਿੱਦਿਆ ਦਾ ਰੱਖਣਾ ਚਾਹੀਦਾ। ਪਰ ਇਹਦੇ ਵਿੱਚ ਇਹ ਜਿਹੜੀਆਂ ਪੁਸਤਕਾਂ, ਇਹਨਾਂ 'ਚ ਤਾਂ ਹਰੇਕ ਧਰਮ ਦੇ ਸ਼ਲੋਕ, ਹਰੇਕ ਧਰਮ ਦੇ ਗ੍ਰੰਥਾਂ ਦੀ ਗੱਲ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜ਼ਿਕਰ ਮਹਾਨ ਕੋਸ਼ 'ਚ ਥਾਂ ਥਾਂ ਤੇ ਆਇਆ। ਸੋ ਇਸ ਕਰਕੇ ਬਹੁਤ ਇਹਦੇ ਤੇ ਧਿਆਨ ਰੱਖਣਾ ਚਾਹੀਦਾ। ਇਹ ਬੜੀ ਵੱਡੀ ਬੇਅਦਬੀ ਆ ਔਰ ਇਹਦੇ ਤੇ ਅਕਾਲ ਤਖਤ ਸਾਹਿਬ ਨੂੰ ਅਗਲਾ ਐਕਸ਼ਨ ਲੈਣਾ ਚਾਹੀਦਾ ਔਰ ਪੁਲਿਸ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਜਿਸ ਤਰੀਕੇ ਨਾਲ ਨਿਭਾ ਰਹੇ ਆ। ਦੇਖੋ ਤੁਸੀਂ ਹੁਣ ਇਹ ਸਾਰੇ ਜਿੱਥੇ ਨੌਜਵਾਨ ਲੱਗੇ ਹੋਏ ਆ, ਉੱਥੇ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਪੁਸਤਕਾਂ ਨੂੰ ਜੋ ਮਹਾਨ ਕੋਸ਼ ਹੈ ਸ੍ਰੀ ਗੋਇੰਦਵਾਲ ਸਾਹਿਬ ਪਹੁੰਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਮੈਂ ਇਸ ਤੋਂ ਬਾਅਦ ਵੀਸੀ ਸਾਹਿਬ ਨਾਲ ਵੀ ਮੁਲਾਕਾਤ ਕਰਾਂਗਾ ਔਰ ਵੀਸੀ ਸਾਹਿਬ ਦੇ ਵਿਚਾਰ ਵੈਸੇ ਮੈਂ ਫੋਨ ਤੇ ਵੀ ਉਹਨਾਂ ਨਾਲ ਗੱਲ ਕਰਕੇ ਲਈ ਆ, ਉਹਨਾਂ ਨੇ ਦੱਸਿਆ ਕਿ ਗਲਤੀ ਜ਼ਰੂਰ ਹੋਈ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਲਗਾਈ ਸੀ ਬਸ ਇਸ ਤਰੀਕੇ ਨਾਲ ਹੋਈ ਆ ਉਹਨਾਂ ਦੇ ਕਹਿਣ ਅਨੁਸਾਰ ਕਿ ਅਸੀਂ ਵਾਤਾਵਰਣ ਦੀ ਸ਼ੁੱਧਤਾ ਨੂੰ ਖਿਆਲ 'ਚ ਰੱਖਦੇ ਹੋਏ ਅਸੀਂ ਜਿਹੜਾ ਅਗਨ ਦੇ ਹਵਾਲੇ ਨਹੀਂ ਕੀਤਾ। ਪਰ ਮੈਂ ਸਮਝਦਾ ਕਿ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸੀਗੀ ਪ੍ਰਬੰਧਕੀ ਪ੍ਰਸ਼ਾਸਨ ਦੀ। ਉਹਨਾਂ ਨੂੰ ਚਾਹੀਦਾ ਸੀ ਕਿ ਇਹ ਪੁਸਤਕ ਮਹਾਨ ਕੋਸ਼ ਹੈ ਔਰ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਆ, ਹੋਰ ਗ੍ਰੰਥਾਂ ਦੀ, ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਡਾਇਰੈਕਸ਼ਨ ਲੈ ਕੇ ਅਗਲੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਸੀ। ਹੁਣ ਅੱਗੇ ਦੇਖਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਔਰ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਆਪਣੀ
ਇੱਥੇ ਸਿੱਖ ਵਿਦਿਆਰਥੀਆਂ ਡਿਸਕ੍ਰਿਮੀਨੇਸ਼ਨ ਬਹੁਤ ਹੁੰਦਾ।
ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਈ ਜਾਂਦੀ ਆ। ਸੋ ਇਹ ਪੰਜਾਬ ਦੀ ਧਰਤੀ ਆ, punjabi university ਆ ਤੇ ਸਾਰਿਆਂ ਨੂੰ ਇੱਕ ਭਾਈਚਾਰੇ ਨਾਲ, ਚਾਹੇ ਉਹ ਸਿੱਖ ਸਟੂਡੈਂਟ, ਸਿੱਖ ਵਿਦਿਆਰਥੀ ਨੇ ਖਾਸ ਕਰਕੇ, ਉਹਨਾਂ ਦੇ ਤਾਂ ਵੈਸੇ ਪੰਜਾਬ ਦੀ ਧਰਤੀ ਕਰਕੇ ਉਹਨਾਂ ਦਾ ਜਿਹੜਾ ਹੈਗਾ ਮੈਂ ਸਮਝਦਾ ਕਿ ਅਵਲਤਾ ਬਣਦੀ ਆ, ਪਹਿਲ ਬਣਦੀ ਆ, ਹਰ ਪੱਖ ਤੋਂ ਉਹਨਾਂ ਦਾ ਖਿਆਲ ਰੱਖਿਆ ਜਾਣਾ ਚਾਹੀਦਾ। ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਧਰਮ ਦੇ ਚਾਹੇ ਸਟੂਡੈਂਟ ਹੋਣ, ਵਿਦਿਆਰਥੀ ਹੋਣ, ਇੱਕ ਭਾਈਚਾਰਕ ਸਾਂਝ ਦੇ ਨਾਲ ਉਹਨਾਂ ਨੇ ਇੱਥੇ ਜਿਹੜਾ ਹੈ ਜਿਸ ਤਰ੍ਹਾਂ ਕੱਲ ਧਰਨੇ ਤੇ ਮੁਜ਼ਾਹਰੇ ਤੇ ਵੀ ਸਾਰੇ ਹਿੰਦੂ ਵੀਰ ਵੀ ਬੈਠੇ, ਮੁਸਲਮਾਨ ਵੀ ਬੈਠੇ, ਸਿੱਖ ਵੀਰ ਵੀ ਬੈਠੇ, ਕਿਉਂਕਿ ਸਾਰਿਆਂ ਨੇ ਸਾਂਝੇ ਤੌਰ ਤੇ ਏਕਤਾ ਇਤਫਾਕ ਦੇ ਨਾਲ ਇਸ ਗੱਲ ਦਾ ਜਿਹੜਾ ਹੈਗਾ ਉਹ ਰੋਸ ਮਨਾਇਆ ਕਿ ਪ੍ਰਬੰਧਕੀ ਪ੍ਰਸ਼ਾਸਨ ਯੂਨੀਵਰਸਿਟੀ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਕਿਉਂ ਕੀਤੀ ਗਈ ਹੈ। ਸੋ ਇਸ ਤਰੀਕੇ ਦੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮੰਦਭਾਗੀ ਗੱਲ ਆ।
ਇਹ ਜੋ ਹੋਈ ਆ, ਹੁਣ ਅਕਾਲ ਤਖਤ ਸਾਹਿਬ ਤੇ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਜਿਹੜੀ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਉਣੀ ਚਾਹੀਦੀ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।